ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰਿ ਨਾਮ, ਕਹੁ ਨਾਨਕ ਸੁਨ ਰੇ ਮਨਾ ਪਰੈ ਨਾ ਜਮ ਕੈ ਧਾਮ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇੱਕੀਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰਿ ਨਾਮ, ਕਿ ਹੇ ਭਾਈ, ਜੀਭ ਨਾਲ ਪਰਮਾਤਮਾ ਦੇ ਗੁਣਾਂ ਨੂੰ ਅਰਾਧਿਆ ਕਰ, ਦ੍ਰਿੜ ਕਰਿਆ ਕਰ ਅਤੇ ਆਪਣੇ ਕੰਨਾਂ ਨਾਲ ਰੱਬ ਦਾ ਨਾਮ ਸੁਣਿਆ ਕਰ, ਜਾਣੀ ਕਿ ਆਪਣੇ ਗਿਆਨ ਇੰਦਰੀਆਂ ਨੂੰ ਰੱਬੀ ਸਿਫਤੋ ਸਲਾਹ ਵਾਲੇ ਪਾਸੇ ਨੂੰ ਤੋਰਿਆ ਕਰ। ਕਹੋ ਨਾਨਕ ਸੁਨ ਰੇ ਮਨਾ ਪਰੇ ਨਾ ਜਮ ਕੈ ਧਾਮ। ਨੌਵੇਂ ਨਾਨਕ ਜੀ ਆਖਦੇ ਨੇ ਕਿ ਜਿਹੜਾ ਮਨੁੱਖ ਇਸ ਤਰ੍ਹਾਂ ਫਿਰ ਮਾੜੇ ਪਾਸਿਓਂ ਹਟ ਕੇ ਆਪਣੇ ਆਪ ਨੂੰ ਰੱਬੀ ਮਾਰਗ ਵੱਲ ਪ੍ਰੇਰਦਾ ਹੈ, ਉਹ ਫਿਰ ਵਿਕਾਰ ਰੂਪੀ ਜਮਾਂ ਜੋ ਸਾਨੂੰ ਅੰਦਰੋਂ ਮਾਰਦੇ ਹੈ ਦੇ ਘਰ ਦਾ ਵਾਸੀ ਨਹੀਂ ਬਣਦਾ। ਭਾਵ ਐਸਾ ਮਨੁੱਖ ਜੋ ਰੱਬੀ ਗੁਣਾਂ ਨੂੰ ਜੀਵਨ ਵਿੱਚ ਦ੍ਰਿੜ ਕਰਕੇ ਚੱਲਦਾ ਹੈ, ਉਹ ਫਿਰ ਆਤਮਿਕ ਮੌਤ ਨਹੀਂ ਸਹੇੜਦਾ।